ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਰਾਗ ਆਸਾ ਬਾਣੀ ਭਗਤਾਂ ਕੀ ਦੇ ਇੱਕੀਵੇਂ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ Gur Parsad. ਰਾਗ ਆਸਾ ਬਾਣੀ ਭਗਤਾਂ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਸ੍ਰੀ ਕਬੀਰ ਜੀਓ ਕੇ ਪੰਜ ਪਦੇ ਨੌਵੇਂ ਦੁੱਤ ਕੇ ਪੰਜਵੇਂ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ਰਾਵਨ ਕਰ ਖਬਰ ਨ ਪਾਈ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ਰਾਵਨ ਕਰ ਖਬਰ ਨ ਪਾਈ। ਕਿਆ ਮੰਗਿਓ ਕੁਛ ਥਹਿਰ ਥਿਰ ਨ ਰਹਾਈ, ਦੇਖਤ ਨੈਣ ਚਲਿਓ ਜਗ ਜਾਈ ਰਹਾਉ। ਕਿਆ ਮੰਗਿਓ ਕੁਛ ਥਿਰ ਨ ਰਹਾਈ, ਦੇਖਤ ਨੈਣ ਚਲਿਓ ਜਗ ਜਾਈ ਰਹਾਉ। ਇਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਕਰ ਦੀਆ ਨ ਬਾਤੀ। ਇਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਕਰ ਦੀਆ ਨ ਬਾਤੀ। ਚੰਦ ਸੂਰਜ ਤਾਂ ਕੇ ਤਪਤ ਰਸੋਈ, ਬਸੰਤਰ ਜਾ ਕੇ ਕਪਰੇ ਧੋਈ। gurmat ਰਾਮੇ ਨਾਮ ਬਸਾਈ, ਅਸਥਰ ਰਹੇ ਨ ਕਤੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨ ਹੋਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਭਗਤ ਨ ਹੋਈ। ਭਗਤ ਕਬੀਰ ਜੀ ਸਾਨੂੰ ਉਪਦੇਸ਼ ਦਿੰਦੇ ਹਨ ਕਿ ਉਸ ਕਰਤਾ ਪੁਰਖ ਵਾਹਿਗੁਰੂ ਕੋਲੋਂ ਕਿਹੜੀ ਦੁਨਿਆਵੀ ਚੀਜ਼ ਦੀ ਮੰਗ ਕੀਤੀ ਜਾਏ, ਕਿਉਂਕਿ ਸਭ ਕੁਛ ਤਾਂ ਚਲਾਇਮਾਨ ਹੈ, ਸਭ ਕੁਛ ਹੀ ਇੱਥੇ ਹੀ ਖਤਮ ਹੋ ਜਾਣਾ ਹੈ ਜੀ। ਫਿਰ ਭਗਤ ਜੀ ਆਖਦੇ ਰਾਵਣ ਵਰਗੇ ਜੋ ਸਮਰੱਥ ਜੀਵ ਮਨੁੱਖ ਦਾ ਨਾਮੋ ਨਿਸ਼ਾਨ ਮਿਟ ਗਿਆ ਜੀ। ਇਸ ਲਈ ਪਰਮੇਸ਼ਰ ਪਾਸੋਂ ਕੇਵਲ ਅਤੇ ਕੇਵਲ ਗੁਰਸ਼ਬਦ Gurbani ਨਾਮ ਸਿਮਰਨ ਦੀ ਦਾਤ ਮੰਗਣੀ ਚਾਹੀਦੀ ਹੈ ਜੀ, ਕਿਉਂਕਿ ਕੇਵਲ ਗੁਰਸ਼ਬਦ Gurbani ਨਾਮ ਹੀ ਸਥਾਈ ਅਤੇ ਸਦੀਵੀ ਵਸਤੂ ਹੈ ਜੀ। ਸੱਚ ਤਾਂ ਇਹ ਹੈ ਜੀ ਕਿ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਦੇ ਸਿਮਰਨ ਤੋਂ ਬਿਨਾਂ ਕਿਸੇ ਦੀ ਵੀ ਮੁਕਤੀ ਸੰਭਵ ਨਹੀਂ ਹੈ ਜੀ। ਇਸ ਲਈ ਸਦਾ ਆਪਣਾ ਤਨ ਮਨ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਵਿੱਚ ਮਗਨ ਰਹਿਣਾ ਚਾਹੀਦਾ ਹੈ ਜੀ। ਸੋ ਭਗਤ ਜੀ ਆਖਦੇ ਹਨ, ਇਸ ਸ਼ਬਦ ਵਿੱਚ ਭਗਤ ਜੀ ਸਾਨੂੰ ਰਾਵਣ ਦੇ ਉਦਾਹਰਨ ਦੇ ਰਹੇ ਹਨ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਜੀ ਕਿ ਰਾਵਣ ਜੋ ਸੀ ਉਹ ਬੜਾ ਵੱਡਾ ਗਿਆਨਵਾਨ ਵਿਦਵਾਨ ਸੀ ਤੇ ਉਹਨੇ ਦੇਵੀ ਦੇਵਤੇ ਆਪਣੇ ਕਈ ਕਾਬੂ ਕਰ ਰੱਖੇ ਸਨ। ਭਗਤ ਜੀ ਆਖਦੇ ਹਨ, ਜਿਸ ਰਾਵਣ ਪਾਸ ਲੰਕਾ ਜਿਹਾ ਕਿਲ੍ਹਾ ਸੀ ਅਤੇ ਉਸ ਕਿਲ੍ਹੇ ਦੀ ਸਮੁੰਦਰ ਵਰਗੀ ਖਾਈ ਸੀ, ਹੁਣ ਉਸ ਘਰ ਦੀ ਕੋਈ ਖਬਰ ਤੱਕ ਨਹੀਂ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਗੁਰਮੁਖੋ, ਉਸ ਪਰਮੇਸ਼ਰ ਪਾਸੋਂ ਕੀ ਮੰਗੀਏ ਜੀ, ਜਦ ਕਿ ਕੋਈ ਵੀ ਚੀਜ਼ ਸਥਿਰ ਰਹਿਣ ਵਾਲੀ ਨਹੀਂ ਹੈ ਜੀ। ਸਾਡੇ ਅੱਖਾਂ ਦੇ ਵੇਖਦਿਆਂ ਵੇਖਦਿਆਂ ਸਾਰਾ ਸੰਸਾਰ ਚੱਲਦਾ ਜਾ ਰਿਹਾ ਹੈ ਜੀ। ਰਹਾਉ ਭਾਵ ਸਾਡੀ ਵੀ ਉਮਰ ਬੀਤਦੀ ਜਾ ਰਹੀ ਹੈ ਜੀ ਅਤੇ ਅਸੀਂ ਹਰ ਰੋਜ਼ ਵੇਖਦੇ ਹਾਂ ਜੀ, ਹਰ ਰੋਜ਼ ਸੁਣਦੇ ਹਾਂ ਜੀ ਕਿ ਕੋਈ ਮਰ ਰਿਹਾ ਹੈ ਜੀ, ਕੋਈ ਜੀ ਰਿਹਾ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਜਿਸ ਰਾਵਣ ਦੇ ਘਰ ਇੱਕ ਲੱਖ ਪੁੱਤਰ ਤੇ ਸਵਾ ਲੱਖ ਪੋਤਰੇ ਸਨ ਤੇ ਹੁਣ ਉਸ ਰਾਵਣ ਦੇ ਘਰ ਵਿੱਚ ਕੋਈ ਦੀਵਾ ਜਗਾਉਣ ਵਾਲਾ ਨਹੀਂ ਹੈ ਜੀ। ਭਾਵ ਹਨੇਰਾ ਹੀ ਪਸਰਿਆ ਹੋਇਆ ਹੈ ਜੀ, ਕੋਈ ਵੀ ਉਸਦੇ ਘਰ ਦਾ ਘਰ ਦਾ ਨਹੀਂ ਬਚਿਆ। ਫਿਰ ਭਗਤ ਜੀ ਆਖਦੇ ਹਨ, ਜਿਸ ਰਾਵਣ ਦੇ ਘਰ ਚੰਦ ਅਤੇ ਸੂਰਜ ਨਾਂ ਦੇ ਦੇਵਤੇ ਰਸੋਈ ਪਕਾਉਂਦੇ ਸਨ ਅਤੇ ਅਗਨੀ ਜਿਸ ਦੇ ਬਸਤਰ ਧੋਂਦੀ ਸੀ, ਭਾਵ ਜੋ ਦੇਵੀ ਦੇਵਤੇ ਸਨ, ਰਾਵਣ ਨੇ ਉਹਨਾਂ ਨੂੰ ਆਪਣੇ ਵੱਸ ਕੀਤਾ ਹੋਇਆ ਸੀ। ਰਾਵਣ ਬੜਾ ਗਿਆਨਵਾਨ ਤੇ ਵਿਦਵਾਨ ਸੀ ਜੀ। ਉਸਨੇ ਸਾਰੇ ਦੇਵੀ ਦੇਵਤਿਆਂ ਨੂੰ ਆਪਣੇ ਕਰਮਾ ਕਰਮਾਤਾਂ ਕਰ ਕਰਕੇ ਗਿਆਨ ਦੁਆਰਾ ਉਹਨਾਂ ਨੂੰ ਆਪਣੇ ਵੱਸ 'ਚ ਕੀਤਾ ਹੋਇਆ ਸੀ। ਫਿਰ ਭਗਤ ਜੀ ਆਖਦੇ ਹਨ, ਜਿਨ੍ਹਾਂ ਗੁਰਮੁਖਾਂ ਨੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਰੂਪ ਰਾਮ ਦਾ ਗੁਰਸ਼ਬਦ Gurbani ਨਾਮ ਆਪਣੇ ਤਨ ਮਨ ਵਿੱਚ ਵਸਾਇਆ ਹੈ ਜੀ, ਉਹ ਗੁਰਸ਼ਬਦ Gurbani ਨਾਮ ਹੀ ਸਥਿਰ ਰਹਿੰਦਾ ਹੈ ਜੀ। ਕਬੀਰ ਜੀ ਆਖਦੇ ਹਨ, ਲੋਕੋ ਸੁਣੋ, ਪਰਮੇਸ਼ਰ ਰਾਮ ਦੇ ਗੁਰਸ਼ਬਦ Gurbani ਨਾਮ ਤੋਂ ਬਿਨਾਂ ਕਿਸੇ ਦੀ ਮੁਕਤੀ ਨਹੀਂ ਹੋ ਸਕਦੀ ਜੀ। ਇਸ ਸ਼ਬਦ ਦਾ ਵਿਚਾਰ ਇਸ ਤਰ੍ਹਾਂ ਕਰੀਏ ਜੀ। ਭਗਤ ਜੀ ਇਸ ਸ਼ਬਦ ਵਿੱਚ ਸਾਨੂੰ ਸਿੱਖਿਆ ਦਿੰਦੇ ਹਨ ਕਿ ਮਨੁੱਖੀ ਮਨ ਵਿੱਚ ਬਹੁਤ ਉਮਰ ਜਿਉਣ ਦੀ ਆਸ ਅਤੇ ਬਹੁਤ ਧਨ ਮਾਲ ਪਦਾਰਥ ਮੰਗਣ ਦੀ ਲਾਲਸਾ ਖਤਮ ਨਹੀਂ ਹੁੰਦੀ ਜੀ। ਭਗਤ ਜੀ ਨੇ ਸਾਨੂੰ ਰਾਵਣ ਦੇ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਹੈ, ਸਿੱਖ ਦਿੱਤੀ ਹੈ ਜੀ ਕਿ ਇੰਨਾ ਵੱਡਾ ਰਾਜਾ ਜਿਸ ਬੜਾ ਵਿਦਵਾਨ ਤੇ ਗਿਆਨਵਾਨ ਸੀ ਅਤੇ ਜਿਸ ਨੇ ਆਪਣੇ ਹੇਠ ਬੜੇ ਵੱਡੇ ਵੱਡੇ ਵਿਦਵਾਨ ਕਾਬੂ ਸਨ, ਕਰਾਮਾਤੀ ਸੀ, ਉਸਦੇ ਘਰ ਇੱਕ ਲੱਖ ਪੁੱਤਰ ਤੇ ਅੱਗੋਂ ਪੁੱਤਰਾਂ ਦੇ ਘਰਾਂ ਵਿੱਚ ਸਵਾ ਲੱਖ ਪੋਤੇ ਤੇ ਪੜਪੋਤੇ ਸਨ ਜੀ। ਅਤੇ ਰਾਵਣ ਦੀ ਚੌਦਾਂ ਮੰਜ਼ਲਾਂ ਦੀ ਅਟਾਰੀ ਸੀ ਜਿਸ ਵਿੱਚ ਹੀਰੇ ਜੜੇ ਹੋਏ ਸਨ। ਲੰਕਾਗੜ੍ਹ ਸੋਨੇ ਦਾ ਸੀ। ਫਿਰ ਭਗਤ ਜੀ ਆਖਦੇ ਹਨ, ਪਰ ਰਾਵਣ ਦੀ ਮੌਤ ਸਮੇਂ ਇਹ ਸਭ ਕੁਝ ਰਾਵਣ ਦੇ ਕਿਸ ਕੰਮ ਆਏ ਜੀ? ਫਿਰ ਆਖਰ ਰਾਵਣ ਨੂੰ ਸਾਰਾ ਰਾਜ ਪਾਟ ਸਮਾਜ ਛੱਡ ਕੇ ਇਸ ਸੰਸਾਰ ਤੋਂ ਜਾਣਾ ਪਿਆ ਜੀ। ਅਤੇ ਹੁਣ ਉਸ ਰਾਵਣ ਦੇ ਘਰ ਦੀਵਾ ਜਗਾਉਣ ਵਾਲਾ ਕੋਈ ਨਹੀਂ ਰਿਹਾ ਜੀ, ਭਾਵ ਉਸ ਦਾ ਨਾਮੋ ਨਿਸ਼ਾਨ ਮਿਟ ਗਿਆ ਹੈ ਜੀ। ਜਿਸ ਤਰ੍ਹਾਂ ਇਸ ਸ਼ਬਦ ਦੀ ਇਹ ਪੰਕਤੀ ਹੈ ਜੀ, ਚੰਦ ਸੂਰਜ ਤਾਕੇ ਤਪਤ ਰਸੋਈ, ਬਸੰਤਰ ਵਾਕੇ ਕਪੜੇ ਧੋਈ। ਭਾਵ ਕਿ ਉਹ ਇੰਨਾ ਵਿਦਵਾਨ ਤੇ ਗਿਆਨਵਾਨ ਸੀ, ਕਰਾਮਾਤੀ ਸੀ ਕਿ ਉਹਨੇ ਬੜੇ ਬੜੇ ਦੇਵੀ ਦੇਵਤਿਆਂ ਨੂੰ ਆਪਣੇ ਕਾਬੂ ਕੀਤਾ ਸੀ, ਜੋ ਮਰਜ਼ੀ ਉਹਨਾਂ ਕੋਲੋਂ ਕਰਵਾ ਸਕਦਾ ਸੀ। ਇਹਨਾਂ ਦਾ ਜ਼ਿਕਰ ਹੈਰਾਨ ਕਰਨ ਵਾਲੀ ਕੋਈ ਗੱਲ ਨਹੀਂ ਜੀ, ਕਿਉਂਕਿ ਰਾਵਣ ਬੜਾ ਮਹਾਵਿਦਵਾਨ, ਗਿਆਨਵਾਨ ਤੇ ਕਰਾਮਾਤੀ ਸੀ ਜੀ। ਸਾਰੇ ਸ਼ਬਦ ਦਾ ਸਿਧਾਂਤ ਇਹ ਹੈ ਜੀ ਕਿ ਸਦਾ ਥਿਰ ਰਹਿਣ ਵਾਲੀ ਅਮਰ ਵਸਤੂ ਕੇਵਲ ਅਤੇ ਕੇਵਲ ਪਰਮੇਸ਼ਰ ਰੂਪ ਰਾਮ ਦਾ ਗੁਰਸ਼ਬਦ Gurbani ਨਾਮ ਹੈ ਜੀ, ਨਾਮ ਧਨ ਹੈ ਜੀ, ਜਿਸ ਦੇ ਮਨ ਤਨ ਵਿੱਚ ਵਸਣ ਨਾਲ ਅਤੇ ਗੁਰੂ ਦੀ ਕਿਰਪਾ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।